ਕਿਤੇ ਹੇਟ ਮਿਲਦੇ ਮਿਲਦੇ ਕਿਸੇ ਹਿੰਦੂ ਧਰਮ ਦੇ ਬੰਦੇ ਨੇ ਤੁਹਾਨੂੰ ਇਹ ਤਾਂ ਨਹੀਂ ਕਦੀ ਕਿਹਾ ਕਿ ਹਿੰਦੂ ਧਰਮ 'ਚ ਇੰਨਾ ਕੁਝ ਸੀਗਾ, ਤੁਸੀਂ ਸਿੱਖ ਧਰਮ ਹੀ ਕਿਉਂ ਚੁਣਿਆ?
ਇੱਥੇ ਇਹ ਗੱਲ ਜ਼ਰੂਰ ਹੈ, ਗੁਰੂ ਗੋਬਿੰਦ ਸਿੰਘ ਜੀ ਚੁਣਦੇ ਆ, ਖਾਲਸਾ ਪ੍ਰਗਟ ਹੁੰਦਾ ਹੈ।
ਵਾਹਿਗੁਰੂ ਐਸੇ ਬਿਲਕੁਲ ਬਿਲਕੁਲ।
ਜੇ ਆਪਾਂ ਜਿੱਦ ਨਾਲ ਮਹਾਰਾਜ ਨੂੰ ਪਾਣਾ ਚਾਹਾਂਗੇ ਨਾ, ਤਾਂ ਮੇਰੇ ਖਿਆਲ ਨਾਲ ਉਹ ਕਦੀ ਵੀ ਨਹੀਂ ਹੋ ਸਕਦਾ। ਜਦੋਂ ਪ੍ਰੇਮ ਨਾਲ ਪਾਣਾ ਚਾਹੋ ਨਾ, ਜਦੋਂ ਉਹਦੇ ਅੱਗੇ ਗਿਰ ਜਾਓ, ਉਹਨੂੰ ਆਪਣਾ ਸੀਸ ਦੇ ਦਿਓ, ਉਹਨੂੰ ਸਭ ਸੌਂਪ ਦਿਓ, ਫਿਰ ਉਹ ਚਲਾਉਣਾ ਸ਼ੁਰੂ ਕਰਦਾ ਤੁਹਾਨੂੰ। ਮੰਨ ਲਓ ਮੇਰੇ ਮਨ 'ਚ ਹੈ ਕਿ ਮੈਂ ਪਾ ਲੈਣਾ ਉਹਨੂੰ, ਮੈਂ ਨਾਮ ਹੀ ਇੰਨਾ ਜਪੂੰਗਾ ਕਿ ਉਹ ਮੈਨੂੰ ਕਿਉਂ ਨਹੀਂ ਮਿਲੇਗਾ, ਐਦਾਂ ਕਿੱਦਾਂ ਨਹੀਂ ਮਿਲੇਗਾ। ਉਹ ਸਾਰੀਆਂ ਹੰਕਾਰ ਦੀਆਂ ਨਿਸ਼ਾਨੀਆਂ। ਪਰ ਜਦੋਂ ਮਹਾਰਾਜ ਇਹ ਕਹਿੰਦੇ ਆ, ਸਾਡੀ ਔਕਾਤ ਨਹੀਂ ਤੇਰੇ ਦਰਸ਼ਨ ਕਰਨ ਦੀ, ਸਾਡੀ ਔਕਾਤ ਨਹੀਂ ਤੇਰੇ ਰਾਹ ਤੇ ਚੱਲਣ ਦੀ, ਤੇ ਨਾ ਸਾਡੇ ਤੋਂ ਹੋਣਾ, ਤੂੰ ਆਪ ਕਰਾ ਲੈ ਵਾਹਿਗੁਰੂ। ਮਹਾਰਾਜ ਨੇ ਕਿਹਾ ਸੀ ਕਿ ਆਪਾਂ ਵੀ ਇੱਦਾਂ ਹੀ ਗਏ ਸੀ ਤੇ ਤੁਸੀਂ ਵੀ ਇੱਦਾਂ ਹੀ ਆਉਣਾ।
और जो खालसा है ना, वो प्रकट होता है, वो पैदा नहीं होता। ये अंदर से कहते हैं ना, सिक्खी अंदर से प्रकट होती है, खालसा अंदर से ही प्रकट होता है।
ਮਹਾਰਾਜ ਇੰਨਾ ਪ੍ਰੇਮ ਕਰਦੇ ਹੈ, ਉਹਦੇ ਨਾਮ 'ਚ ਇੰਨਾ ਰਸ ਹੈ, ਇਹ ਤਾਂ ਜਿੱਦਾਂ ਜਿੱਦਾਂ ਆਪਾਂ ਉਸ ਰਾਹ ਤੇ ਚੱਲਦੇ ਹਾਂ ਤਾਂ ਹੀ ਐਕਸਪੀਰੀਅੰਸ ਕਰ ਸਕਦੇ ਹਾਂ ਵਾਹਿਗੁਰੂ ਜੀ। ਕਦੀ ਵੀ ਸਾਨੂੰ ਅੰਮ੍ਰਿਤ ਵੇਲਾ ਸਾਹਮਣਾ ਔਖਾ ਨਹੀਂ ਲੱਗਿਆ, ਕਿਉਂਕਿ ਸੋਚ ਦੇ ਵਿੱਚ ਜ਼ਰੂਰ ਸੀਗਾ ਵਾਹਿਗੁਰੂ ਜੀ ਕਿ ਇਹ ਸਾਡੇ ਤੋਂ ਨਹੀਂ ਹੋ ਸਕਦਾ, ਕਿਉਂਕਿ ਸਾਨੂੰ ਕਦੀ ਇਹ ਚੀਜ਼ ਦੀ ਆਦਤ ਹੀ ਨਹੀਂ ਸੀ। ਪਰ ਤੁਸੀਂ ਇਹ ਦੇਖੋ ਕਿ ਅੰਦਰ ਜਿਹੜਾ ਉਹ ਪ੍ਰੇਮ ਸੀ ਨਾ, ਜਿਹੜਾ ਉਹ ਪਿਆਰ ਸੀ, ਜਿਵੇਂ ਸਾਡੇ ਦੋਨਾਂ ਦਾ ਇੱਕ ਪ੍ਰੇਮ ਸੀ, ਤਾਂ ਆਪਾਂ ਇੱਕ ਦੂਜੇ ਨਾਲ ਮੈਰਿਜ ਕਰਨ ਲਈ, ਇਕੱਠੇ ਰਹਿਣ ਲਈ ਇੱਕ ਕੋਸ਼ਿਸ਼ ਕਰ ਰਹੇ ਸੀ ਨਾ, ਬਾਕੀ ਮਹਾਰਾਜ ਦਾ ਹੁਕਮ ਹੁੰਦਾ। ਉਦਾਂ ਹੀ ਆਪਾਂ ਇੱਕ ਕੋਸ਼ਿਸ਼ ਕੀਤੀ, ਮਹਾਰਾਜ ਨੇ ਆਪ ਹੱਥ ਰੱਖ ਕੇ ਸਭ ਕੁਝ ਕਰਵਾ ਲਿਆ। 2-4 ਦਿਨ ਉੱਠੇ, ਆਪਾਂ ਖੁਦ ਬਹੁਤ ਸ਼ੌਕਡ ਸੀ ਕਿ ਹੁਣ ਰੋਜ਼ ਹੀ ਨੀਂਦ ਖੁੱਲ ਜਾਂਦੀ ਹੈ, 2:30 ਵਜੇ, 2 ਵਜੇ ਮਹਾਰਾਜ ਆਪੇ ਅੱਖ ਖੁਲਵਾਉਣ ਲੱਗੇ, ਕਿਉਂਕਿ ਕਹਿੰਦੇ ਆ ਮਹਾਰਾਜ ਨੇ ਜਿਹਦੇ ਤੋਂ ਜਾਪ ਕਰਾਣਾ ਹੈ, ਆਪਣੀ ਬਾਣੀ ਜਪਵਾਣੀ ਹੈ, ਆਪ ਹੀ ਉਠਾ ਦਿੰਦੇ ਆ ਉਹ।
ਸਤ ਬਚਨ।
ਸਾਨੂੰ ਸੋਚਣ ਦੀ, ਬਹੁਤੀ ਟੈਨਸ਼ਨ ਲੈਣ ਦੀ ਲੋੜ ਨਹੀਂ ਪੈਂਦੀ ਜੀ। ਵਾਹਿਗੁਰੂ ਜੀ।
ਤੇ ਇੱਕ ਤੁਸੀਂ ਸਵੇਰੇ ਉੱਠ ਕੇ ਕਿੰਨੇ ਦੇਰ ਤੱਕ ਜਾਂ ਤੁਹਾਡੀ ਸਾਰੀ ਦਿਨ ਦੀ ਰੂਟੀਨ ਕੀ ਰਹਿੰਦੀ? ਕਿਉਂਕਿ ਪਹਿਲੇ ਤਾਂ ਤੁਸੀਂ ਇੱਕ ਬਿਲਕੁਲ ਡਿਫਰੈਂਟ ਲਾਈਫ 'ਚ ਸੀਗੇ, ਅੱਜ ਤੋਂ ਤੁਸੀਂ ਕਹਿ ਲਓ ਥੋੜਾ ਟਾਈਮ ਪਹਿਲੇ, ਤੇ ਹੁਣ ਬਿਲਕੁਲ ਚੇਂਜ, ਤੁਹਾਡੇ ਗੱਲ ਕਰਨ 'ਚ ਵੀ ਮੈਂ ਦੇਖ ਸਕਦੀ ਹਾਂ ਕਿ ਕਾਫੀ ਬਦਲਾਵ ਹੈ। ਤੁਸੀਂ ਹਰ ਚੀਜ਼ 'ਚ ਵਾਹਿਗੁਰੂ ਜੀ, ਸਤਵਚਨ, ਮੈਨੂੰ ਲੱਗਦਾ ਇਹ ਲਾਈਫ 'ਚ ਟਰਾਂਸਫਾਰਮ ਕਰਨਾ ਵੀ ਬਹੁਤ ਔਖੀ ਚੀਜ਼ ਹੈ। ਇਹ ਸਹਿਜ, ਇਹ ਸੁਭਾਵ ਆਪਣੇ ਅੰਦਰ ਲੈ ਕਰ ਆਣਾ ਵੀ ਮੈਨੂੰ ਲੱਗਦਾ ਬੜਾ ਡਿਫਰੈਂਸ ਹੈ। ਤੇ ਤੁਸੀਂ ਆਪਣੇ ਆਪ 'ਚ ਕੀ ਡਿਫਰੈਂਸ ਫੀਲ ਕਰਦੇ ਹੋ, ਉਹ ਮੈਨੂੰ ਜ਼ਰੂਰ ਦੱਸੋ।
ਜੀ, ਇਹਦੇ 'ਚ ਇੱਦਾਂ ਹੋਇਆ ਵਾਹਿਗੁਰੂ ਜੀ, ਸੱਚੀ ਗੱਲ ਹੈ ਕਿ ਪਹਿਲਾਂ ਗੁੱਸਾ ਆ ਜਾਣਾ ਜਾਂ ਬਹੁਤ ਛੇਤੀ ਕੋਈ ਚੀਜ਼ ਨੂੰ ਲੈ ਕੇ ਨਾ, ਕੋਈ ਇੰਨੀ ਗੱਲ ਨਹੀਂ ਹੈ ਬਟ ਗੁੱਸਾ ਬਹੁਤ ਵੱਡੇ ਲੈਵਲ ਤੇ ਆ ਜਾਣਾ, ਜਾਂ ਇੱਦਾਂ ਦੇ ਹੋਰ ਵੀ ਬਹੁਤ ਇਸ਼ੂਜ਼ ਹੁੰਦੇ ਸੀ ਲਾਈਫ ਦੇ ਵਿੱਚ, ਜਿਹਦੇ ਕਰਕੇ ਨਾ ਆਪਾਂ ਆਪਣਿਆਂ ਨੂੰ ਕਈ ਵਾਰੀ ਦੂਰ ਕਰ ਬੈਠਦੇ ਹਾਂ। ਪੰਜ ਦੂਤ ਹੁੰਦੇ ਆ, ਉਹ ਸਾਡੇ ਤੇ ਹਮੇਸ਼ਾ ਹਾਵੀ ਹੁੰਦੇ ਆ। ਇਹ ਸਾਨੂੰ ਮਹਾਰਾਜ ਦੀ ਬਾਣੀ ਦੇ ਵਿੱਚ ਸਮਝਾਏ, ਜਿਵੇਂ ਹੰਕਾਰ, ਮੋਹ, ਹਨਾ, ਮਾਇਆ, ਇੱਦਾਂ ਕਹਿ ਕੇ ਉਹਨਾਂ ਨੇ ਸਮਝਾਇਆ ਹੋਇਆ।
ਇਹ ਸ਼ਾਂਤ ਹੋ ਜਾਂਦੇ ਜਿੱਦਾਂ ਜਿੱਦਾਂ ਤੁਸੀਂ ਸਿਮਰਨ ਕਰਦੇ ਹੋ ਨਾ, ਕਿਉਂਕਿ ਇਹ ਸਿਰਫ ਉਹਦੇ ਨਾਮ ਤੋਂ ਹੀ ਭੱਜਦੇ ਆ। ਅਸਲ ਦੇ ਵਿੱਚ ਆਪਾਂ ਹੋਰ ਜੋ ਮਰਜ਼ੀ ਕਰ ਲਈਏ, ਉਹਨਾਂ ਦਾ ਪ੍ਰਭਾਵ ਹੋਰ ਉਲਟਾ ਵੱਧਦਾ ਜਾਏਗਾ ਸਾਡੇ ਉੱਤੇ। ਤੇ ਕੁਝ ਸਮਾਂ ਐਸਾ ਵੀ ਆ ਜਾਂਦਾ ਜਦੋਂ ਕਹਿੰਦੇ ਨਾ ਇਹਦਾ ਆਪਣੇ ਉੱਤੇ ਕੋਈ ਕੰਟਰੋਲ ਹੀ ਨਹੀਂ ਹੈ, ਇਹ ਬੋਲਣ ਲੱਗਿਆ ਨਹੀਂ ਸੋਚਦਾ, ਇਹ ਕੁਝ ਕਹਿਣ ਲੱਗਿਆ ਨਹੀਂ ਸੋਚਦਾ, ਜਾਂ ਇਹਦੇ ਅੰਦਰ ਗੁੱਸਾ ਬਹੁਤ ਜ਼ਿਆਦਾ ਆ ਜਾਂਦਾ। ਉਹਦਾ ਰੀਜ਼ਨ ਇਹ ਹੁੰਦਾ ਵਾਹਿਗੁਰੂ ਜੀ। ਤੇ ਜਿਹੜੀ ਹੁਣ ਸਹਿਜ ਅਵਸਥਾ ਅਗਰ ਤੁਹਾਨੂੰ ਲੱਗ ਰਹੀ ਹੈ, ਵੈਸੇ ਆਪਾਂ ਨਹੀਂ ਕਹਿੰਦੇ ਕਿ ਸਾਡੇ ਅੰਦਰ ਹੈ, ਪਰ ਉਹ ਸਭ ਮਹਾਰਾਜ ਦਾ ਹੀ ਬਖਸ਼ਿਆ ਹੋਇਆ ਵਾਹਿਗੁਰੂ ਜੀ।
ਵਾਹਿਗੁਰੂ ਸਤਿ
ਇੱਕ ਤੁਸੀਂ ਪਹਿਲਾਂ ਕੁਐਸਚਨ ਪੁੱਛਿਆ ਸੀ, ਸੌਰੀ ਮੈਂ ਤੁਹਾਨੂੰ ਉਹਦਾ ਆਨਸਰ ਦੇਣਾ ਭੁੱਲ ਗਿਆ ਸੀ। ਤੁਸੀਂ ਪੁੱਛਿਆ ਸੀ ਕਿ ਜਾਪ ਕਿੰਨੇ ਟਾਈਮ ਲਈ ਹੋ ਰਿਹਾ ਹੈ ਨਾ। ਦੇਖੋ ਮਹਾਰਾਜ ਨੇ ਰੂਟੀਨ ਤੇ ਬਿੱਧ ਐਸੀ ਬਣਾਈ ਹੈ ਕਿ ਮਹਾਰਾਜ ਸਵੇਰੇ ਪਹਿਲਾਂ ਅੰਮ੍ਰਿਤ ਵੇਲੇ ਬਾਣੀ ਪੜਵਾਉਂਦੇ ਆ, ਪੰਜ ਬਾਣੀਆਂ ਮਹਾਰਾਜ ਨੇ ਹੁਕਮ ਚ ਕਹੀਆਂ, ਉਹ ਪੜ੍ਹ ਲਈਦੀਆਂ। ਉਸ ਤੋਂ ਬਾਅਦ ਛੋਟੀ ਜਿਹੀ ਬ੍ਰੇਕ ਲੈ ਕੇ ਜਸਟ ਥੋੜਾ ਜਿਹਾ ਜਿਵੇਂ ਆਪਣੇ ਆਪ ਨੂੰ ਹਨਾ ਇੱਕ ਫਰੈਸ਼ ਜਿਹਾ ਫੀਲ ਕਰਾ ਕੇ ਫਿਰ ਆਪਾਂ ਜਾਪ ਤੇ ਬਹਿ ਜਾਂਦੇ ਹਾਂ, ਜਿਹਨੂੰ ਆਪਾਂ ਕਹਿੰਦੇ ਨੇ ਬੰਦਗੀ, ਵਾਹਿਗੁਰੂ ਨਾਮ ਦਾ ਸਿਮਰਨ। ਆਪਾਂ ਸੋਚਦੇ ਕੁਛ ਹਾਂ ਵੀ ਆਪਾਂ ਅੱਧਾ ਘੰਟਾ ਬੈਠਾਂਗੇ, 15 ਮਿੰਟ ਬੈਠਾਂਗੇ, ਘੰਟਾ ਬੈਠਾਂਗੇ, ਬਟ ਮਹਾਰਾਜ ਇੰਨਾ ਪ੍ਰੇਮ ਕਰਦੇ ਹੈ, ਉਹਦੇ ਨਾਮ 'ਚ ਇੰਨਾ ਰਸ ਹੈ, ਇਹ ਤਾਂ ਜਿੱਦਾਂ ਜਿੱਦਾਂ ਆਪਾਂ ਉਸ ਰਾਹ ਤੇ ਚੱਲਦੇ ਹਾਂ ਤਾਂ ਹੀ ਐਕਸਪੀਰੀਅੰਸ ਕਰ ਸਕਦੇ ਹਾਂ ਵਾਹਿਗੁਰੂ ਜੀ। ਅਗਰ ਆਪਾਂ ਬੋਲ ਕੇ ਸਮਝਾਉਣਾ ਚਾਹਾਂਗੇ ਤਾਂ ਹੋ ਸਕਦਾ ਉਹ ਪੂਰਾ ਨਹੀਂ ਪਏਗਾ, ਬਟ ਇਹ ਕਿ ਸਾਨੂੰ ਵੀ ਨਹੀਂ ਪਤਾ ਲੱਗਦਾ ਕਿ ਮਹਾਰਾਜ ਕਿੰਨੀ ਦੇਰ ਬਿਠਾ ਜਾਂਦੇ ਆ। ਮਤਲਬ ਸਾਰਾ ਕੁਝ ਜੋ ਹੋ ਰਿਹਾ, ਅਗਰ ਆਪਾਂ ਆਪ ਕੋਸ਼ਿਸ਼ ਕਰਦੇ ਹਾਂ ਨਾ ਵਾਹਿਗੁਰੂ ਜੀ, ਅਗਰ ਆਪਣੀ ਜਿੱਦ ਹੁੰਦੀ ਕਿ ਇਹ ਤਾਂ ਆਪਾਂ ਕਰਕੇ ਹੀ ਰਹਿਣਾ, ਜੇ ਆਪਾਂ ਜਿੱਦ ਨਾਲ ਮਹਾਰਾਜ ਨੂੰ ਪਾਣਾ ਚਾਹਾਂਗੇ ਨਾ ਤਾਂ ਮੇਰੇ ਖਿਆਲ ਨਾਲ ਉਹ ਕਦੀ ਵੀ ਨਹੀਂ ਹੋ ਸਕਦਾ। ਜਦੋਂ ਪ੍ਰੇਮ ਨਾਲ ਪਾਣਾ ਚਾਹੋ ਨਾ, ਜਦੋਂ ਉਹਦੇ ਅੱਗੇ ਗਿਰ ਜਾਓ, ਉਹਨੂੰ ਆਪਣਾ ਸੀਸ ਦੇ ਦਿਓ, ਉਹਨੂੰ ਸਭ ਸੌਂਪ ਦਿਓ, ਫਿਰ ਉਹ ਚਲਾਉਣਾ ਸ਼ੁਰੂ ਕਰਦਾ ਤੁਹਾਨੂੰ। ਫਿਰ ਉਹ ਕਹਿੰਦਾ ਇਹ ਬੱਚਾ ਬਹੁਤ ਪਿਆਰ ਨਾਲ ਮੇਰੇ ਹੁਕਮ 'ਚ ਆਇਆ ਤੇ ਉਹ ਆਪਣੇ ਹੁਕਮ 'ਚ ਚਲਾਉਣ ਲੱਗ ਜਾਂਦਾ।
ਸਤ ਬਚਨ ਵਾਹਿਗੁਰੂ।
ਜਦੋਂ ਆਪਾਂ ਆਪਣੇ ਮਨ ਨੂੰ ਅੱਗੇ ਲੈ ਕੇ ਚੱਲਦੇ ਹਾਂ ਕਿ ਨਹੀਂ, ਮੰਨ ਲਓ ਮੇਰੇ ਮਨ 'ਚ ਹੈ ਕਿ ਮੈਂ ਪਾ ਲੈਣਾ ਉਹਨੂੰ, ਮੈਂ ਨਾਮ ਹੀ ਇੰਨਾ ਜਪੂੰਗਾ ਕਿ ਉਹ ਮੈਨੂੰ ਕਿਉਂ ਨਹੀਂ ਮਿਲੇਗਾ, ਐਦਾਂ ਕਿੱਦਾਂ ਨਹੀਂ ਮਿਲੇਗਾ, ਉਹ ਸਾਰੀਆਂ ਹੰਕਾਰ ਦੀਆਂ ਨਿਸ਼ਾਨੀ ਹੈ। ਪਰ ਜਦੋਂ ਮਹਾਰਾਜ ਇਹ ਕਹਿੰਦੇ ਆ ਸਾਡੀ ਔਕਾਤ ਨਹੀਂ ਤੇਰੇ ਦਰਸ਼ਨ ਕਰਨ ਦੀ, ਸਾਡੀ ਔਕਾਤ ਨਹੀਂ ਤੇਰੇ ਰਾਹ ਤੇ ਚੱਲਣ ਦੀ, ਤੇ ਨਾ ਸਾਡੇ ਤੋਂ ਹੋਣਾ, ਤੂੰ ਆਪ ਕਰਾ ਲੈ ਵਾਹਿਗੁਰੂ।
ਸਤ
ਇਹ ਇੱਕ ਮਹਾਰਾਜ ਨੇ ਸਿਖਾਇਆ, ਇਹ ਆਪਾਂ ਆਪਣੇ ਵੱਲੋਂ ਨਹੀਂ ਕਹਿ ਰਹੇ। ਮਹਾਰਾਜ ਨੇ ਕਿਹਾ ਸੀ ਕਿ ਆਪਾਂ ਵੀ ਏਦਾਂ ਹੀ ਗਏ ਸੀ ਤੇ ਤੁਸੀਂ ਵੀ ਏਦਾਂ ਹੀ ਆਉਣਾ।
हाँ ये
ਮੇਰਾ ਇੱਕ ਹੋਰ ਸਵਾਲ ਹੈ, ਜਿਵੇਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਹਿੰਦੂ ਧਰਮ ਤੋਂ, ਕਈ ਦੇਖੋ ਜਿਵੇਂ ਮੈਂ ਤੁਹਾਨੂੰ ਕਿਹਾ ਤੁਹਾਨੂੰ ਹੇਟ ਮਿਲਦੀ ਹੋਏਗੀ, ਕਿਤੇ ਹੇਟ ਮਿਲਦੇ ਮਿਲਦੇ ਕਿਸੇ ਹਿੰਦੂ ਧਰਮ ਦੇ ਬੰਦੇ ਨੇ ਤੁਹਾਨੂੰ ਇਹ ਤਾਂ ਨਹੀਂ ਕਦੀ ਕਿਹਾ ਕਿ ਹਿੰਦੂ ਧਰਮ 'ਚ ਇੰਨਾ ਕੁਝ ਸੀਗਾ, ਤੁਸੀਂ ਸਿੱਖ ਧਰਮ ਹੀ ਕਿਉਂ ਚੁਣਿਆ?
नहीं वाहिगुरु, ऐसे तो हाँ हाँ बिल्कुल बिल्कुल।
ਇੱਥੇ ਇਹ ਗੱਲ ਜ਼ਰੂਰ ਹੈ, ਗੁਰੂ ਗੋਬਿੰਦ ਸਿੰਘ ਜੀ ਚਾਹੁੰਦੇ ਆ, ਖਾਲਸਾ ਪ੍ਰਗਟ ਹੁੰਦਾ ਹੈ।
देखो वाहिगुरु जी, अभी वो ये चीज़ सोचते हैं कि मैंने कि ये चीज़ एक्सेप्ट कर ली, मैंने नहीं की, उसने चूज किया। और जो खालसा है ना वो प्रकट होता है, वो पैदा नहीं होता। ये अंदर से कहते हैं ना, सिक्खी अंदर से प्रकट होती है, खालसा अंदर से ही प्रकट होता है, वो नाद से प्रकट होता है।
ਤੁਹਾਨੂੰ ਉੱਥੇ ਬੁਲਾ ਕੇ ਸਪੈਸ਼ਲੀ ਅੰਮ੍ਰਿਤ ਛਕਾਉਣ ਦਾ ਕੋਈ ਰੀਜ਼ਨ ਹੋਏਗਾ, ਇਹ ਕਹਿਣਾ ਚਾਹੁੰਦੇ ਹੋ?
देखो वाहिगुरु जी, देखो वाहिगुरु जी, एक चीज सबको समझनी चाहिए कि गुरु तेग बहादुर जी ने एक बारी भी सोचा था एक बारी भी नहीं सोचा था ये चीज़।
ਜੀ ਵਾਹਿਗੁਰੂ ਜੀ।
अगर मेरे लिए ये सब इतने पॉजिटिव चीज़ रही, दादाजी, पिताजी सब, कि अगर उनसे सीखो, उनका कोई मतलब था क्या? नहीं। वो प्यार करते हैं सबसे, सबको एक समझते हैं। ये चीज़ बहुत ज़्यादा, मैंने वही वाली चीज़ है कि उन्होंने नहीं सोचा तो मैं क्यों सोचूं? आज उन्होंने आवाज़ मारी, मैं नहीं जा सकती क्या? उन्होंने आवाज़ मारी,
ਆਵਾਜ਼ ਮਾਰ।
जब हमने आवाज़ मारी थी गुरु तेग बहादुर जी को, आ गए थे। पिताजी छोटे थे, 8 साल के, 8 साल का बच्चा आप लगा सकते हो, है ना। उन्होंने अपने पिताजी को बोला कि हाँ आप जाओ, उन्होंने भी नहीं सोचा, वो सोच सकते थे पर नहीं सोचा।
वो कह सकते थे कि पिताजी आप रुक जाओ।
ये सीखने वाली चीजें हैं वाहिगुरु जी, तभी इन्हें गुरु कहा गया है।
हाँ।
ये सीखने वाली चीजें हमें इन्हीं से सीखना है। उन्होंने आवाज मारी, कल ले लो।
ਦੇਖੋ ਵਾਹਿਗੁਰੂ ਜੀ, ਆਪਾਂ ਨਾ ਜਦੋਂ ਆਲ ਓਵਰ ਇੰਡੀਆ ਕਿਤੇ ਘੁੰਮਦੇ ਆ ਤਾਂ ਸਾਨੂੰ ਹਰ ਧਰਮ ਦੇ ਲੋਕ ਖਾਸ ਕਰਕੇ ਮਿਲਦੇ ਆ ਵਿਚਾਰ ਕਰਨ ਲਈ।
ਵਾਹਿਗੁਰੂ, ਵਾਹਿਗੁਰੂ,
ਜਿਵੇਂ ਹੁਣ ਸਾਨੂੰ ਹਿੰਦੂਜ਼ਮ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਬ੍ਰਾਹਮਣ ਪੰਡਿਤ ਕਹਿ ਦਿੰਦੇ ਆ, ਜਿਹੜੇ ਬਹੁਤ ਗਿਆਨੀ ਨੇ, ਜਿਨ੍ਹਾਂ ਦੇ ਅੰਦਰ ਬਹੁਤ ਮਹਾਰਾਜ ਨੇ ਨੌਲੇਜ ਬਖਸ਼ੀ ਹੋਈ ਹੈ, ਆਪਾਂ ਉਹਨਾਂ ਨਾਲ ਬੈਠੇ ਸਾਂਝ ਪਾਈ, ਉਹਨਾਂ ਦੇ ਮੂੰਹ ਤੇ ਜਿਹੜੀ ਸਮਾਈਲ ਸੀ ਨਾ ਕਿ ਸੱਚੀ ਉਹ ਕਹਿੰਦੇ ਆਪਾਂ ਇਹ ਚੀਜ਼ ਨੂੰ ਅਸੈਪਟ ਕਰਦੇ ਆ ਕਿ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਉਪਦੇਸ਼ ਹੈ ਕਲਯੁੱਗ ਦੇ ਹਿਸਾਬ ਨਾਲ ਨਾ ਇਹਦੇ ਬਿਨਾਂ ਬਚਿਆ ਨਹੀਂ ਜਾ ਸਕਦਾ।
ਵਾਹਿਗੁਰੂ, ਹੂੰ ਹੂੰ ਹਾਂ, ਵਾਹਿਗੁਰੂ,
ਕਿਉਂਕਿ ਪਹਿਲਾਂ ਕੀ ਸੀਗਾ ਵਾਹਿਗੁਰੂ ਜੀ, ਇਹ ਸੱਚ ਹੈ, ਇਹਨੂੰ ਅਸੈਪਟ ਕਰਨਾ ਬਹੁਤ ਚੰਗੀ ਗੱਲ ਹੁੰਦੀ ਹੈ ਕਿ ਜਿਵੇਂ ਜਦੋਂ ਸ਼ਿਵ ਜੀ ਸੀਗੇ, ਉਹ ਸਮਾਂ ਸੀ ਜਿਹੜਾ ਉਹਨਾਂ ਨੇ ਬਹੁਤ ਸਮਾਂ ਕਢਾਇਆ ਸਾਰਿਆਂ ਦਾ, ਹਰ ਕਹਿੰਦੇ ਨਾ ਦਿੱਕਤ ਤੋਂ ਬਚਾਉਂਦੇ ਗਏ ਉਹ।
ਸਤ ਬਚਨ,
ਪਰ ਇੱਕ ਐਸਾ ਸਮਾਂ ਆ ਗਿਆ ਜਦੋਂ ਪਾਪ ਦੀ ਇੰਤਹਾ ਜਿਹਨੂੰ ਕਹਿ ਦਿੰਦੇ ਆ, ਉਸ ਟਾਈਮ ਤੇ ਨਾ ਬਹੁਤ ਸਾਰੇ ਮੰਤਰ ਜਾਪ ਉਹਨਾਂ ਨੇ ਦਿੱਤੇ ਸੀ ਕਿ ਤੁਸੀਂ ਇਹ ਮੰਤਰ ਜਪੋਗੇ ਤਾਂ ਇਹ ਪੋਜ਼ਿਟਿਵਿਟੀ ਤੁਹਾਨੂੰ ਮਿਲ ਜਾਏਗੀ। ਇਹ ਗੱਲ ਆਪਾਂ ਅੱਜ ਵੀ ਸੁਣਦੇ ਆ। ਗੁਰੂ ਨਾਨਕ ਦੇਵ ਜੀ ਨੇ ਇਹ ਬਖਸ਼ਿਸ਼ ਕੀਤੀ, ਇਹ ਅਲੱਗ ਥੋੜਾ ਕੀਤਾ ਕਿ ਸਮਾਂ ਐਸਾ ਚੱਲ ਰਿਹਾ ਹੈ। ਹੁਣ ਜਿਵੇਂ ਆਪਾਂ ਆਪਣੀ ਮੰਨ ਲਓ ਲਾਈਫ 'ਚ ਬਿਜ਼ੀ ਆ, ਕੋਈ ਸਾਡਾ ਕੀਰਤ ਹੈ, ਮਤਲਬ ਸਾਡਾ ਕੋਈ ਪ੍ਰੋਫੈਸ਼ਨ ਹੈ, ਸਾਨੂੰ ਟਾਈਮ ਨਹੀਂ ਮਿਲਦਾ, ਆਪਾਂ ਫਿਰ ਕਵਾਂਗੇ ਆਪਾਂ ਬਾਣੀ ਨਹੀਂ ਪੜ੍ਹ ਸਕਦੇ, ਆਪਾਂ ਸਾਰਾ ਦਿਨ ਕੋਈ ਮੰਤਰ ਜਾਪ ਨਹੀਂ ਆਉਂਦਾ। ਮਹਾਰਾਜ ਨੇ ਕਿਹਾ ਵਾਹਿਗੁਰੂ ਤਾਂ ਜਪ ਲਓ, ਚਲੋ ਮੈਂ ਤੁਹਾਨੂੰ ਇੱਕ ਛੋਟਾ ਵਰਡ ਬਖਸ਼ਤਾ, ਮੰਤਰ ਬਖਸ਼ਤਾ, ਇਹਦੇ 'ਚ ਸਾਰਾ ਕੁਝ ਪਾਤਾ, ਇਹਦੇ 'ਚ ਮੈਂ ਸਾਰਾ ਖਜ਼ਾਨਾ ਪਾ ਕੇ ਤੁਹਾਨੂੰ ਦੇਤਾ, ਬੋਲੋ ਵਾਹਿਗੁਰੂ।
ਵਾਹਿਗੁਰੂ,
ਤੇ ਜਿਸ ਟਾਈਮ ਤੁਸੀਂ ਬੋਲ ਦਿੰਦੇ ਹੋ ਵਾਹਿਗੁਰੂ, ਮੈਂ ਤੁਹਾਡੇ ਨਾਲ ਹਾਜ਼ਰ ਨਾਜ਼ਰ ਹੋ ਜਾਣਾ, ਤੁਹਾਨੂੰ ਤੱਤੀ ਵਾ ਨਹੀਂ ਲੱਗਣ ਦਾ।
ਵਾਹਿਗੁਰੂ,
ਇਹ ਉਹਨਾਂ ਦਾ ਬਸ ਪ੍ਰੇਮ ਜਿਹੜਾ ਦੇਣ ਆਏ ਸੀ।
ਸਤ ਬਚਨ।
ਬਾਕੀ ਸਾਡੇ ਘਰੇ ਵੀ ਇਹ ਗੱਲਾਂ ਰੋਜ਼ ਹੁੰਦੀਆਂ, ਆਪਾਂ ਸ਼ਿਵ ਜੀ ਨੂੰ ਬਹੁਤ ਪਿਆਰ ਕਰਦੇ ਹਾਂ, ਸਾਨੂੰ ਬਹੁਤ ਚੰਗੇ ਲੱਗਦੇ ਆ, ਸਾਨੂੰ ਅੰਦਰੋਂ ਉਹਨਾਂ ਨਾਲ ਵੀ ਖੁਸ਼ੀ ਹੈ, ਆਪਾਂ ਉਹਨਾਂ ਨੂੰ ਵੀ ਯਾਦ ਕਰਦੇ ਹਾਂ ਤੇ ਸਾਡੇ ਅੱਖਾਂ 'ਚ ਪਾਣੀ ਆਉਂਦਾ ਹੈ, ਕਿਉਂਕਿ ਆਪਾਂ ਉਹਨਾਂ ਨੂੰ ਵੀ ਓਨਾ ਹੀ ਪ੍ਰੇਮ ਕਰਦੇ ਹਾਂ।
सब उसी के बच्चे हैं, हाँ, उस एक के बच्चे हैं वाहिगुरु।
ਕਿਉਂਕਿ ਕਿਸੇ ਪੈਗੰਬਰ ਗੁਰੂ ਨੇ ਕਦੀ ਸਾਨੂੰ ਲੜਨਾ, ਇੱਕ ਦੂਜੇ ਨਾਲ ਨਫ਼ਰਤ ਕਰਨਾ ਨਹੀਂ ਸਿਖਾਇਆ।
हाँ,
ਅਗਰ ਆਪਾਂ ਕਰਾਂਗੇ ਤਾਂ ਉਹ ਕਦੀ ਸਾਨੂੰ ਨਹੀਂ ਮਿਲਣੇ, ਜੋ ਮਰਜ਼ੀ ਕਰੀ ਜਾਈਏ। ਅਗਰ ਉਹਨਾਂ ਨੂੰ ਪਾਣਾ ਹੈ ਤਾਂ ਉਹਨਾਂ ਦੀ ਗੱਲ ਮੰਨਣੀ ਪਏਗੀ।
ਸਤ ਬਚਨ।